ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਉਮੀਦ ਆ ਠੀਕ ਹੋਣਗੇ ਜੀ। ਅੱਜ ਦੀ ਵੀਡੀਓ ਆ ਬੌਲੀ ਦੇ ਉੱਤੇ, ਬੌਲੀ ਜਾਨਵਰ ਵਾਸਤੇ ਕਿਉਂ ਜ਼ਰੂਰੀ ਬੱਚੇ ਵਾਸਤੇ। ਇਹ ਅਸੀਂ ਜੈਨੀਫਰ ਨਾਂ ਦੀ ਇੱਕ ਅਸਿਸਟੈਂਟ ਪ੍ਰੋਫੈਸਰ ਆ ਵੈਟ ਵੈਟਨਰੀ ਮੈਡੀਸਨ ਦੀ ਯੂਨੀਵਰਸਿਟੀ ਆਫ ਕੈਲਗਰੀ 'ਚ, ਉਹਦੀ ਥਿਊਰੀ ਲਿੰਕ ਕਰ ਰਹੇ ਹਾਂ ਕਿ ਜਿਹੜਾ ਬੌਲੀ ਆ ਇਹਨੂੰ ਗੋਲਡ ਲਿਕੁਇਡ ਵੀ ਕਿਹਾ ਜਾਂਦਾ, ਸੋਨੇ ਦੀ ਲੀਕ ਤਰਲ ਪਦਾਰਥ। ਇਹ ਬਹੁਤ ਜ਼ਰੂਰੀ ਹੈ ਬੱਚੇ ਵਾਸਤੇ। ਇਹਦੇ ਵਿੱਚ ਪ੍ਰੋਟੀਨ, ਫੈਟ, ਮਿਨਰਲ, ਵਿਟਾਮਿਨ ਹੁੰਦੇ ਆ ਅਤੇ ਜਦੋਂ ਬੱਚਾ ਛੋਟਾ ਹੁੰਦੀ ਇਹਨੂੰ ਜਲਦੀ ਜਲਦੀ ਪਿਆਉਣਾ ਚਾਹੀਦਾ। ਇਹ ਬਹੁਤ ਹੀ ਲਾਹੇਵੰਦ ਅਤੇ ਜ਼ਰੂਰੀ ਹੁੰਦਾ ਬੱਚੇ ਵਾਸਤੇ। ਅੱਛਾ, ਮੇਨ ਗੱਲ ਇਹ ਆ, ਜਦੋਂ ਜਾਨਵਰ ਮਾਂ ਦੇ ਪੇਟ 'ਚੋਂ ਆਇਆ ਬਾਹਰ ਅਤੇ ਇਹਨੂੰ ਕੁਦਰਤ ਨੇ ਇਹ ਹਿਸਾਬ ਨਾਲ ਬਣਾਇਆ ਕਿ ਇਹਦੀ ਜ਼ਰੂਰਤ ਕਿਉਂ ਆ, ਕਿਉਂ ਰਿਕੁਆਇਰਡ ਆ, ਸਭ ਤੋਂ ਵੱਡੀ ਜ਼ਰੂਰਤ ਕਿਉਂ ਬਣਦੀ ਕਿ ਬੌਲੀ ਇੱਕ ਬੱਚੇ ਨੂੰ ਚਾਹੀਦੀ ਹੈ। ਜਦੋਂ ਇਹ ਮਾਂ ਦੇ ਪੇਟ ਦੇ ਵਿੱਚ ਹੁੰਦਾ, ਇਹ ਜਿਹੜੀ ਪਲੇਜ਼ੈਂਟਾ ਹੁੰਦੀ ਹੈ, ਜੇਰ ਹੁੰਦੀ, ਛੇ ਛੇ ਲੇਅਰਾਂ ਹੁੰਦੀਆਂ ਉਹਦੇ ਆਲੇ ਦੁਆਲੇ, ਛੇ ਲਾਈਨਾਂ ਹੁੰਦੀਆਂ ਅਤੇ ਜਿਹੜੇ ਉਹ 'ਚ ਸਮੋਲ ਮੋਲੀਕਿਊਲਸ ਹੁੰਦੇ, ਜਿੱਦਾਂ ਆਕਸੀਜਨ ਹੋ ਗਏ ਜਾਂ ਕੋਈ ਨਿਊਟ੍ਰੀਸ਼ਨ ਹੋ ਗਏ, ਉਹ ਜਿਹੜੇ ਬੈਰੀਅਰ ਨੂੰ ਕ੍ਰੋਸ ਕਰ ਜਾਂਦੇ ਆ। ਪਰ ਜਿਹੜਾ ਆਈ ਜੀ ਨਾਂ ਦਾ ਹੀਮੋਗਲੋਬਿਨ ਆ, ਉਹ ਇਹਨੂੰ ਕ੍ਰੋਸ ਨਹੀਂ, ਕਿਉਂਕਿ ਉਹ ਕ੍ਰੋਸ ਨਹੀਂ ਕਰ ਪਾਉਂਦਾ, ਕਿਉਂਕਿ ਇਹ ਲਾਰਜ ਮੋਲੀਕਿਊਲ ਹੁੰਦਾ। ਕਿਉਂਕਿ ਜਿਹੜੇ ਵੱਡੇ ਹਾਰਟਸ ਹੁੰਦੇ ਆ ਨਾ, ਉਹਨਾਂ ਦੇ ਵਿੱਚ ਵੈਕਸੀਨੇਸ਼ਨ ਹੁੰਦੀ ਨਾ ਜਦੋਂ ਮਾਂ ਦੀ, ਜਾਨਵਰ ਦੀ, ਅਤੇ ਉਹ ਜਿਹੜੀ ਨਾ ਇਹ ਵੈਕਸੀਨੇਸ਼ਨ ਦੀ ਜਿਹੜੀ ਐਂਟੀਬੋਜੀ ਬੋਡੀਜ਼ ਹੁੰਦੀਆਂ ਨਾ, ਉਹ ਜਾਨਵਰ ਦੇ ਅੰਦਰ ਹੀ ਪਾਈਆਂ ਜਾਂਦੀਆਂ ਵਾ। ਪਰ ਜਦੋਂ ਉਹ ਮਤਲਬ ਸੂਣ ਤੋਂ ਕੁਛ ਹਫ਼ਤਿਆਂ ਪਹਿਲੋਂ ਉਹ ਜਿਹੜੀ ਉਹਦੀ ਐਂਟੀਬੋਡੀਜ਼ ਜਿਹੜੀ ਉਹ ਵੈਕਸੀਨੇਸ਼ਨ ਤੋਂ ਉਹਦੇ ਲੜਨ ਸ਼ਮਤਾ ਬਣਦੀ ਹੈ ਨਾ, ਉਹ ਫਿਰ ਬੌਲੀ 'ਚ ਆ ਜਾਂਦੀ ਹੈ ਅਤੇ ਇਸ ਤਰੀਕੇ ਉਹ ਕਾਫ ਦੇ ਅੰਦਰ ਚਲ ਜਾਂਦੀਆਂ ਕਿ ਆਉਣ ਵਾਲੀ ਬਿਮਾਰੀਆਂ ਨੂੰ ਹੋਰ ਉਹਦੀ ਲੜਨ ਵਾਲੀ ਸ਼ਮਤਾ ਉਹ ਵਧਾ ਦਿੰਦੀਆਂ ਵਾ। ਬਾਕੀ ਜਾਨਵਰ ਸੂਣ ਤੋਂ ਬਾਅਦ ਜੇਰ ਦੀ ਕੋਈ ਪ੍ਰੋਬਲਮ ਨਹੀਂ, ਵੇਟ ਨਹੀਂ ਕਰਨੀ ਚਾਹੀਦੀ। ਸੂੰਦਿਆਂ ਸਾਰ ਜਾਨਵਰ ਨੂੰ ਇਹ ਅੱਧੇ ਘੰਟੇ ਦੇ ਅੰਦਰ ਅੰਦਰ ਬੌਲੀ ਪਿਆਉਣੀ ਚਾਹੀਦੀ ਅਤੇ ਜਿਹੜਾ ਜਾਨਵਰ ਨਹੀਂ ਪੀਂਦਾ ਉਹਨੂੰ ਇੱਕ ਮਤਲਬ ਬੋਟਲ ਦੇ ਰਾਹੀਂ ਪਿਆਓ। ਕਿਸੇ ਤਰੀਕੇ ਜਾਨਵਰ ਨੂੰ ਬੌਲੀ ਬੱਚੇ ਦੇ ਅੰਦਰ ਭੇਜੋ, ਇਹ ਬਹੁਤ ਹੀ ਆ ਜ਼ਰੂਰੀ ਆ ਇਹ। ਜਿੱਦਾਂ ਅੱਜ ਕੱਲ੍ਹ ਮਿਲਕ ਰਿਪਲੇਸਰ ਕਾਫੀ ਵੀਰ ਯੂਜ਼ ਕਰ ਰਹੇ ਆ, ਇੱਦਾਂ ਹੀ ਜਿਹੜਾ ਬੌਲੀ ਆ ਇਹਦਾ ਵੀ ਪਾਊਡਰ ਫੋਮ ਦੇ ਵਿੱਚ ਪ੍ਰੋਡਕਟ ਆਉਂਦੇ ਆ, ਜਿਹਨੂੰ ਕੰਪਨੀਆਂ ਬਾਹਰ ਵਾਲੀਆਂ ਪ੍ਰੋਵਾਈਡ ਕਰਾਉਂਦੀਆਂ। ਆਪਣੇ ਦਾ ਇੱਥੇ ਪਤਾ ਨਹੀਂ, ਬਾਹਰ ਕੰਪ ਜਿੱਦਾਂ ਮਿਲਕ ਰਿਪਲੇਸਰ ਦੀ ਜਗ੍ਹਾ ਇੱਦਾਂ ਵੀ ਇਹ ਵੀ ਪ੍ਰੋਡਕਟ ਆਉਂਦਾ ਯਾਨੀ ਕਿ, ਅਤੇ ਲੋਕ ਇਹਨੂੰ ਆਪਣਾ ਇਹਨੂੰ ਘੋਲਣ ਦਾ ਉਹੀ ਤਰੀਕਾ ਜਿੱਦਾਂ ਮਿਲਕ ਰਿਪਲੇਸਰ ਆ, ਇਹਨੂੰ ਪਾ ਕੇ ਡੱਬੇ ਦੇ ਵਿੱਚ ਅਤੇ ਕੋਸੇ ਪਾਣੀ ਦੇ ਵਿੱਚ, ਰੂਮ ਟੈਂਪਰੇਚਰ ਜਿਹਨੂੰ ਆਪਾਂ ਕਹਿੰਦੇ, ਉਹ 'ਚ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰਕੇ, ਤਾਂ ਕਿ ਇਹਦੇ ਵਿੱਚ ਨਾ ਜਿਹੜੀਆਂ ਗੰਢਾਂ ਜਿਹੀਆਂ ਵੱਜਦੀਆਂ ਨਾ ਠੰਡੇ ਪਾਣੀ ਨਾਲ, ਉਹ ਨਹੀਂ ਵੱਜਣੀਆਂ ਚਾਹੀਦੀਆਂ। ਚਾਹੇ ਉਹ ਮਿਲਕ ਰਿਪਲੇਸਰ ਹੋਵੇ ਅਤੇ ਚਾਹੇ ਆ ਬੌਲੀ ਜਿਹੜੀ ਪ੍ਰੋਡਕਟ ਆਉਂਦੇ ਬਾਹਰ, ਇਹ ਮਤਲਬ ਗੰਢਾਂ ਨਹੀਂ ਵੱਜਣੀਆਂ ਚਾਹੀਦੀਆਂ। ਇਹ ਮੇਨ ਆ ਵੇਖਣ ਵਾਲੀ ਚੀਜ਼ ਆ। ਮੇਨ ਨਿਚੋੜ ਇਹੀ ਆ ਕਿ ਜਿੰਨੀ ਛੇਤੀ ਹੋ ਸਕੇ ਬੱਚੇ ਨੂੰ, ਕਾਫ ਨੂੰ ਮਾਂ ਦੀ ਬੌਲੀ ਪੱਕਾ ਪਿਆਉਣੀ ਚਾਹੀਦੀ ਆ। ਅਤੇ ਜਿੱਦਾਂ ਬ ਪਿੱਛੇ ਵੀਡੀਓ ਮੈਂ ਬਣਾਈ ਜਿਹੜੀ ਬੋਤਲ ਨਾਲ ਦੁੱਧ ਪਿਆਈ ਦਾ ਨਾ, ਇਹ ਡਾਇਰੈਕਟ ਚੌਥੇ ਪੇਟ ਟਰੂ ਸਟਮਕ ਐਬਾਮੋਸਮ ਜਿਹਨੂੰ ਕਹਿੰਦੇ ਉਹ 'ਚ ਜਾਂਦਾ ਜੀ। ਇੱਕ ਨਾ ਦੇ ਢੱਕਣ ਲਾ ਲਓ ਜਾਂ ਕੋਈ ਇਹਨੂੰ ਉਹ ਬੰਦ ਹੋ ਜਾਂਦਾ ਰੂਮਨ ਜਦੋਂ ਉੱਪਰ ਨੂੰ ਮੂੰਹ ਚੁੱਕ ਕੇ ਦੁੱਧ ਪੀਂਦਾ। ਅਤੇ ਬੇ ਬੱਠਲ 'ਚ ਪਿਆਉਂਦੇ ਆ ਅਤੇ ਫਿਰ ਉਹ ਜਿਹੜਾ ਸਿੱਧਾ ਦੁੱਧ ਜਿਹੜਾ ਰੂਮਨ 'ਚ ਜਾਂਦਾ ਜੀ। ਪਲ ਦੋਵਾਂ ਤਰੀਕਿਆਂ ਨਾਲ ਬੱਚੇ ਜਾਣੇ ਆ, ਪਰ ਇੱਕ ਜਿਹੜਾ ਸਾਇੰਟੀਫਿਕ ਤਰੀਕੇ ਨਾਲ ਉਹ ਥੋੜ੍ਹਾ ਵਧੀਆ ਪਲ ਜੂਗਾ। ਹਾਂਜੀ, ਜਿਹੜੀ ਹੁਣ ਹੀਮੋਗਲੋਬਿਨ ਦੀ ਪਹਿਲੋਂ ਗੱਲ ਕੀਤੀ, ਇੱਕ ਤਰ੍ਹਾਂ ਦਾ ਇਹ ਗਲਾਈਕੋਪ੍ਰੋਟੀਨ ਆ ਜਿਹੜਾ ਕਿ ਬੈਕਟੀਰੀਆ, ਵਾਇਰਸ ਅਤੇ ਫੰਗਸ ਤੋਂ ਲੜਨ ਨੂੰ ਜਾਨਵਰ ਦੀ ਹੈਲਪ ਕਰਦਾ। ਅਤੇ ਇਹ ਕਈ ਤਰੀਕਾ ਦੇ ਕਈ ਤਰੀਕਿਆਂ ਦੇ ਅੱਗੇ ਉਹਨਾਂ ਦੀ ਡਿਫਰੈਂਟ ਕੈਟਾਗਰੀ ਆ, ਜਿੱਦਾਂ I G I A, I G G, I G M, I G D, I G E. ਪਰ ਜਿਹੜਾ ਬੌਲੀ 'ਚ ਪਾਇਆ ਜਾਂਦਾ ਵਾ ਉਹ ਆਈ ਜੀ ਉਹ ਆ ਆਈ ਜੀ ਜੀ। ਇਹ ਜਿਹੜਾ ਆਈ ਜੀ ਆਈ ਆ, ਇਹ ਹੁੰਦਾ ਜਾਨਵਰ ਦੇ ਅੰਦਰ ਹੀ ਐਂਟੀਬੋਡੀਜ਼ ਤਿਆਰ ਹੁੰਦੀਆਂ ਵਾ। ਬਸ ਇਹ ਸੂਣ ਤੋਂ ਪਹਿਲਾਂ ਬਲੱਡ ਦੇ ਵਿੱਚੋਂ ਇਹ ਸਿੱਧਾ ਕੋਲਸਟ੍ਰੋਮ ਜਾਣੀ ਕਿ ਬੌਲੀ 'ਚ ਆ ਜਾਂਦੀਆਂ। ਇਹ ਉਹ ਵੈਕਸੀਨੇਸ਼ਨ ਹੁੰਦੀਆਂ ਜਿਹੜੀਆਂ ਹਾਰਟ 'ਤੇ ਲੱਗਦੀਆਂ ਵਾ ਜਾਨਵਰਾਂ ਨੂੰ। ਹਾਂਜੀ, ਉਦਾਹਰਨ ਦੇ ਤੌਰ 'ਤੇ ਇੱਕ ਵੀਰ ਨਾਲ ਆਪਣੀ ਗੱਲ ਵੀ ਹੋਈ ਅਤੇ ਉਹਨਾਂ ਨੇ ਸ਼ਾਇਦ ਬੌਲੀ ਨਾ ਫਰਿੱਜ ਦੇ ਉਤਲੇ ਖਾਨੇ 'ਚ ਨਾ ਫਰੀਜ਼ ਵੀ ਕੀਤੀ ਸੀ। ਅਤੇ ਗੱਲ ਇਹ ਆ ਕਿ ਇਹਨੂੰ ਜਦੋਂ ਪਿਆਉਣਾ ਵਾ ਉਦੋਂ ਠੰਡੀ, ਮਤਲਬ ਕਿ ਉਬਾਲਾ ਨਹੀਂ ਦਵਾਉਣਾ ਇਹਦਾ, ਕੋਸੇ ਪਾਣੀ 'ਚ ਰੱਖ ਕੇ ਹੌਲੀ ਹੌਲੀ ਰੂਮ ਟੈਂਪਰੇਚਰ 'ਤੇ ਲੈ ਕੇ ਆਉਣੀ। ਅਤੇ ਸ਼ਾਇਦ ਟਰਾਇਲ ਕੀਤਾ ਇੱਕ ਵੀਰ ਨੇ, ਸਕਸੈਸ ਚੰਗੀ ਤਰ੍ਹਾਂ ਨਹੀਂ ਹੋ ਪਾਇਆ, ਉਹਨਾਂ ਨੇ ਕਨਫਰਮੇਸ਼ਨ ਨਹੀਂ ਦਿੱਤੀ ਮੈਨੂੰ। ਅਤੇ ਬਾਕੀ ਇਹ ਆ ਕਿ ਵਧੀਆ ਚੀਜ਼ ਆ ਅਗਰ ਇਸ ਤਰੀਕੇ ਨਾਲ ਅਸੀਂ ਸਟੋਰ ਕਰਕੇ, ਕਿਉਂਕਿ ਮੌਕੇ 'ਤੇ ਜਾਨਵਰ ਉਨੀ ਬੌਲੀ ਨਹੀਂ ਪੀਂਦਾ ਜਿੰਨਾ ਜਾਨਵਰ ਪ੍ਰੋਡਿਊਸ, ਕਾਫ ਇੰਨੀ ਬੌਲੀ ਨਹੀਂ ਪੀਂਦਾ ਜਿੰਨਾ ਕਾਓ ਜਾਂ ਬੈਫਲੋ ਪ੍ਰੋਡਿ ਦੇ ਸਕਦੀ ਮੌਕੇ 'ਤੇ। ਅਤੇ ਆਪਾਂ ਇਹਨੂੰ ਸਟੋਰ ਵੀ ਕਰ ਸਕਦੇ ਹਾਂ। ਟਰਾਇਲ ਤਾਂ ਕੋਈ ਬੰਦਾ ਵੀਰ ਲਾ ਕੇ ਲਾ ਸਕਦਾ ਵਾ ਅਤੇ ਬੁ ਮਾੜੀ ਚੀਜ਼ ਨਹੀਂ ਹੈਗੀ। ਅਤੇ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਵੇਖਣ ਵਾਸਤੇ। Thank you ਜੀ।